ਤੈਂ ਤਾਂ ਕਹਿਤਾ ਬੇਬੇ ਵੀ ਬੱਬੀ ਨੂੰ ਲਿਆਉਂਦੀ ਨਾਲ, ਜੇ ਬੱਬੀ ਮੇਰੀ ਸੁਣਦਾ ਹੋਵੇ ਮੈਂ ਇੱਥੇ ਕਿਉਂ ਆਵਾਂ?
ਹੈ ਤੈਨੂੰ
ਨਹੀਂ ਨਹੀਂ ਬੇਬੇ, ਰਹਿਣ ਦੇ।
ਜ਼ਹਿਰ ਵਰਗੀ ਕਰੀ ਪਈ ਐ, ਮੂੰਹ ਦਾ ਵੀ ਸਵਾਦ ਗਲਤਾ।
ਬੇਬੇ ਮੈਂ ਕੱਢ ਲੈਂਦੀ ਮਟਰ, ਆ ਤਹਾਂ ਲਾ ਦਿਆਂ, ਬਸ ਚਾਰ ਕੁ ਸੂਟ ਨੇਗੇ ਮੇਰੇ ਕੋਲ, ਮੈਂ ਕਰ ਲੂੰਗੀ ਫਿਰ, ਮੈਂ ਕੱਢ ਲੂੰਗੀ ਮਟਰ, ਰੱਖ ਦੋ ਤੁਸੀਂ ਪੈ ਜਾਓ, ਰੈਸਟ ਕਰ ਲਓ।
ਹੋਰ ਬੇਬੇ, ਕੁਛ ਨਾ ਕੁਛ ਕਰੀ ਜਾਨੀ ਰਹਿਣੀ ਹੈਗੀ। ਜੇ ਕੋਈ ਬਾਹਰੋਂ ਆ ਗਿਆ, ਅਗਲਾ ਆਖੂ ਦੋ ਨੂੰਹਾਂ ਨੇਗੀਆਂ ਵੀ ਇਹ ਨਹੀਂ ਸਬਜ਼ੀ ਕੱਟ ਸਕਦੀਆਂ, ਮਟਰ ਕੱਢ ਸਕਦੀਆਂ, ਵੀ ਬੁੜੀ ਕੰਮ ਕਰਨ ਲਾ ਰੱਖੀ ਐ। ਅਸੀਂ ਆਪੇ ਕੱਢ ਲਾਂਗੇ ਮਟਰ, ਤੂੰ ਨਾ ਕੱਢ।
ਜ਼ਰੂਰੀ ਹੈ ਪੁੱਤ ਇਹ ਕੰਮ ਕਰਨਾ ਤਾਂ, ਸਬਜ਼ੀ ਦਾ ਤਾਂ ਹੈ। ਜੇ ਮੈਂ ਸਬਜ਼ੀ ਨਹੀਂ ਕਰੂੰਗੀ ਫਿਰ ਹੋਰ ਕੀ ਹੈ? ਐ ਬੈਠੀ ਬੈਠੀ ਹੱਥ ਪੈਰ ਚੱਲਦੇ ਰਹਿੰਦੇ ਨੇਗੇ, ਇੰਨੇ ਨਾਲ ਬੰਦਾ ਉਹ ਰਹਿੰਦਾ ਹੈਗਾ, ਨਾਲੇ ਸਾਰਾ ਦਿਨ ਹੋਰ ਹੀ ਗੱਲਾਂ ਹੋਈ ਜਾਂਦੀਆਂ ਨੇ, ਮਨ ਤੇ ਚੜੀ ਜਾਂਦੀਆਂ ਨੇ। ਇੱਧਰ ਹੁਣ ਮੇਰੀ ਸੁਰਤੀ ਲੱਗੀ ਪਈ ਹੈ। ਹੈਂ, ਜੇ ਮੇਰਾ ਚਾਹ ਹੋਵੇ ਤਾਂ ਕੱਪੜਿਆਂ ਦੀ ਤਾਂ ਵੀ ਮੈਂ ਕਰ ਸਕਦੀ ਆਂਗੀ ਨਾ, ਇੰਨਾ ਕੁ ਕੰਮ ਤਾਂ ਮੈਂ ਕਰਨ ਜੋਗਰੀ ਹੈਗੀ ਆ ਪੁੱਤ।
ਠੀਕ ਆ ਬੇਬੇ।
ਤੁਸੀਂ ਬਥੇਰਾ ਕੰਮ ਕਰ ਲਿਆ ਬੇਬੇ ਆਪਦੀ ਉਮਰ 'ਚ, ਹੁਣ ਸਾਡੀ ਵਾਰੀ ਹੈਗੀ। ਜੇ ਅਸੀਂ ਤੁਹਾਨੂੰ ਹੁਣ ਨਹੀਂ ਸੁੱਖ ਦੇਵਾਂਗੇ, ਕੰਮ ਨਹੀਂ ਕਰਾਂਗੇ, ਫਿਰ ਇਦੋਂ ਬਾਅਦ ਤੁਹਾਨੂੰ ਸੁੱਖ ਕਿਦੋਂ ਮਿਲੂਗਾ? ਅਸੀਂ ਆਪੇ ਕਰ ਲਿਆ ਕਰਾਂਗੇ ਬੇਬੇ ਸਾਰਾ ਕੰਮ।
ਹੋਰ ਹੁਣ ਬੇਬੇ ਅਸੀਂ ਕਰ ਲਾਂਗੇ, ਤੁਸੀਂ ਕਾਹਨੂੰ ਉਹ ਕਰਦੇ ਹੁੰਦੇ ਹੋ? ਲਿਓ ਮੈਂ ਕੱਢ ਲਾਂ ਮਟਰ, ਤੁਸੀਂ ਬਹਿ ਜਾਓ, ਰੈਸਟ ਕਰ ਲਓ।
ਮਾਨਸਾ ਜਾਈਏ ਹੀ ਆਪਾਂ ਯਾਰ। ਬੜਾ ਪਿਆਰ ਹੈ ਤਿੰਨਾਂ ਸੱਸ ਨੂੰਹਾਂ ਦਾ, ਇੱਕੋ ਹੀ ਭਾਂਡੇ 'ਚ ਖਾਣੀ ਪੀਣੀ ਹੋ, ਇਕੱਠੀਆਂ ਚਾਹ ਪੀਂਦੀਆਂ ਪੀਂਦੀਆਂ ਕਿਤੇ ਭਾਂਡੇ ਨਾ ਖੰਡਿਆ ਦਿਓ। ਲੋਕ ਤਾਂ ਅੱਜ ਕੱਲ ਚਾਹੁੰਦੇ ਨੇ ਵੀ ਭਾਂਡੇ ਖੰਡਣ, ਪਿਆਰ ਨੂੰ ਐਂ ਬਣਾ ਕੇ ਰੱਖਿਓ ਆਪਦੇ ਨੂੰ।
ਦੇਖ ਕਿਵੇਂ ਟੀਚਰਾਂ ਕਰਦਾ ਹੈ। ਇਹ ਤਾਂ ਮੇਰੀਆਂ ਧੀਆਂ ਨੇ, ਐਂ ਬਣਾ ਕੇ ਰੱਖਾਂਗੇ, ਮੇਰੇ ਸਾਰੇ ਐ ਮਲਿਆਪ ਤਾਂ ਰੱਖਣਾ ਹੈ, ਤੇਰਾ ਵੀ ਵਿੱਚ ਹੀ ਰੱਖਾਂਗੇ, ਵਿੱਚ ਹੀ ਧੀਆਂ ਦਾ ਰੱਖਾਂਗੇ ਪੁੱਤ, ਇਹ ਤਾਂ ਫਿਕਰ ਨਾ ਕਰ ਤੂੰ, ਵਿੱਚ ਮੈਂ ਕਿਸੇ ਦੀ ਬਿੱਲ ਨਹੀਂ ਪੈਣ ਦਿੰਦੀ।
ਮੈਨੂੰ ਤਾਂ ਲੱਗਦਾ ਇਹ ਹੱਸ ਹੱਸ ਕੇ ਜੇ ਗੱਲਾਂ ਕਰਦਾ ਤੂੰ ਹੀ ਲੜਾਵੇਂਗਾ ਸਾਨੂੰ। ਆਏ ਨਹੀਂ ਅਸੀਂ ਲੜਦੀਆਂ, ਭੈਣਾਂ ਬਣ ਕੇ ਰਹਾਂਗੀਆਂ।
ਉਹ ਲੈ, ਮੈਂ ਤਾਂ ਮਜ਼ਾਕ ਕਰਦਾ ਸੀ, ਤੂੰ ਤਾਂ ਸੀਰੀਅਸ ਹੀ ਲੈ ਗਈਆਂ। ਤੇ ਜੇ ਤੁਹਾਡੀਆਂ ਗੱਲਾਂ ਮੁੱਕ ਗਈਆਂ, ਮੈਨੂੰ ਵੀ ਚਾਹ ਲਿਆ ਦਿਓ, ਮੈਂ ਵੀ ਮਾਨਸਾ ਜਾਣਾ ਸੀ।
ਮੈਂ ਲਿਆਉਣੀ ਆ।
ਦੱਸਦੀ ਆ ਬੇਬੇ ਨੂੰ ਵੀ ਕੀ ਗੱਲ।
ਗੇਟ ਖੜਕਦਾ, ਦੇਖਿਓ ਜੀ ਕੌਣ ਆ।
ਖੁੱਲ੍ਹਾ ਹੀ ਹੈ ਗੇਟ ਤਾਂ।
ਅੱਛਾ।
ਹੁਣ ਨਹੀਂ ਮੈਂ ਜਾਂਦੀ ਉਹਨਾਂ ਦੇ ਕੰਜਰਾਂ ਦੇ, ਉਹਨਾਂ ਨੇ ਤਾਂ ਮੈਨੂੰ ਤਪਾਈ ਰੱਖਿਆ ਸੀ, ਮੈਂ ਤਾਂ ਚੱਕ ਲਈ ਆਦਾ ਜੁੱਲੀ ਤਾਪੜਾ।
ਲੈ ਬੇਬੇ, Rani ਭੈਣ ਆ ਗਈ।
ਲੈ ਕੁੜੇ ਮਿੱਟੀ ਆ ਗਈ ਕੁੜੇ Rani, ਲੈ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਜੀ।
ਬਹਿ ਜਾ ਭੈਣੇ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਠੀਕ ਠਾਕ, ਵਧੀਆ।
ਮੈਂ ਜੀ
ਅੱਜ ਕਿਵੇਂ ਗੇੜਾ ਮਾਰ ਲਿਆ?
ਸਤਿ ਸ੍ਰੀ ਅਕਾਲ ਬੇਬੇ।
ਗੇੜਾ ਕੀ ਮਾਰ ਲਿਆ, ਮੈਂ ਨਹੀਂ ਜਾਂਦੀ ਹੁਣ ਉਹਨਾਂ ਦੇ ਕੰਜਰਾਂ ਦੇ, ਦੁਖੀ ਕਰ ਮਾਰਿਆ ਮੈਨੂੰ।
ਕਿਉਂ, ਕੀ ਗੱਲ ਹੋ ਗਈ?
ਕੀ ਹੋਣਾ ਸੀ, ਕੁੱਤੀ ਕਲੇਸ਼ ਕਰੀ ਰੱਖਦੇ ਸਾਰਾ ਦਿਨ ਮੇਰੀ ਸੱਸ। ਕਹਿੰਦੇ ਵਗ ਜਾ ਚੱਲ ਕੋਈ ਨਾ, ਉਹੋ ਜਿਹੇ ਹੋ ਜਾਂਦੇ ਨੇ।
ਕਿਉਂ, ਕੀ ਗੱਲ ਹੋ ਗਈ? ਕੀ ਕਹਿਤਾ ਸੱਸ ਨੇ?
ਕੀ ਕਹਿਣਾ ਸੀ, ਹਟਦੀ ਨੀ ਬੈਠਤਾ ਕਰਨ ਨੂੰ ਸਾਰਾ ਦਿਨ, ਸਾਰਾ ਦਿਨ ਨਹੀਂ ਹਟਦੀ, ਨਾ ਟੀਕੇ ਨਾ ਟਿਕਣ ਦੇਵੇ।
ਇਹੋ ਜੀ ਕੀ ਵਹਿਬਤ ਕਰਤੀ?
ਬਸ ਇਹੀ ਹੁੰਦਾ ਵੈਬਤਾ ਤਾਂ, ਜੇ ਕੋਈ ਕੱਟੇ, ਜਿਹੜਾ ਨੂੰ ਕੱਟਦਾ ਨਾ ਜਿਹੜਾ ਕੋਈ ਉਹੀ ਜਾਣਦਾ।
ਚੱਲ ਕੋਈ ਨਹੀਂ, ਫਿਰ ਕਹਿ ਦਾਂਗੇ, ਘੂਰ ਦਾਂਗੇ, ਮਾੜਾ ਮੋਟਾ ਜਾ ਆਵਾਂਗੇ, ਗੋਗੂ ਨੂੰ ਭੇਜ ਦਾਂਗੇ, ਵਗ ਜੂਗਾ।
ਤੁਸੀਂ ਤਾਂ ਆਈ ਵਾਰੀ ਮੇਰੇ ਨਾਲ ਐ ਕਰਦੇ ਹੋ।
ਮੈਂ ਜਾ ਆਉਂਗਾ, ਕੀ ਗੱਲ ਹੋ ਗਈ?
ਮੈਨੂੰ ਪਤਾ ਹੈ ਜਿਵੇਂ ਮੈਂ ਕੱਟਦੀ ਆ।
ਫਿਰ ਤੁਸੀਂ ਫੋਨ ਫੋਨ ਤਾਂ ਕਰ ਦਿੰਦੇ ਸਾਨੂੰ, ਤੁਸੀਂ ਕਿਉਂ ਆਏ ਉੱਥੋਂ ਝੋਲਾ ਚੱਕ ਕੇ? ਅਸੀਂ ਆ ਜਾਂਦੇ।
ਕੋਈ ਨਹੀਂ ਆਉਂਦਾ, ਕਹਿੰਦੇ ਸਾਨੂੰ ਕੰਮ ਐ ਐ ਬਾਹ ਐ।
ਮੈਨੂੰ ਫੋਨ ਤਾਂ ਕਰ ਦੇ ਤੂੰ ਭੈਣੇ, ਮੈਨੂੰ ਫੋਨ ਕਰਦੀ।
50 ਵਾਰੀ ਫੋਨ ਕਰਤਾ ਪਹਿਲਾਂ ਵੀ, ਵੀ ਭਾਈ ਆ ਜਾਓ ਦੇਖ ਲਓ, ਹੁਣ ਫੇਰ ਵੈਬਤਾ ਹੋਣ ਲੱਗ ਗਈਆਂ।
ਜੇ ਹੁਣ ਤੁਸੀਂ ਫੋਨ ਕਰਦੇ ਅਸੀਂ ਆਪੇ ਆਉਂਦੇ, ਕਿਉਂ ਨਾ ਆਉਂਦੇ?
ਕਿਉਂ ਤੇ Gogi ਦੀ ਤਾਂ ਡਿਊਟੀ ਦਾ ਨੀ ਲੋਟ ਆਉਂਦਾ, ਦੂਜੇ ਦਾ ਭਾਈ ਤਾਂ ਖੇਤੀ ਦਾ ਨੀ ਲੋਟ ਆਉਂਦਾ, ਹੁਣ ਤਾਂ ਕੰਮ 'ਚ ਟਾਈਮ ਨਹੀਂ ਲੱਗਦਾ।
ਕੁੜੇ ਵੀਰ, ਜਦੋਂ ਤੂੰ ਸਾਨੂੰ ਫੋਨ ਕਰ ਦਿੰਦੇ ਸੀ ਆਪੇ ਹੀ ਆਉਂਦੇ, ਇਹ ਗੱਲ ਕਿਹੜੀ ਹੈ ਵੀ ਨਾ ਆਉਂਦੇ? ਮੈਂ ਆ ਜਾਂਦੀ, ਮੈਂ ਮੂੰਹ ਸਿਰ ਸੁੰਗਾ ਨਹੀਂ, ਫਿਰ ਇਹਨਾਂ ਨੂੰ ਕਹਿੰਦੀ ਜਵਾਕਾਂ ਨੂੰ ਐਤਵਾਰ ਨੂੰ ਭੇਜ ਦਿੰਦੀ ਮੈਂ ਇਹਨਾਂ ਨੂੰ।
ਲੈ ਭੈਣੇ, ਇੰਨੀ ਗਰਮ ਕਿਉਂ ਹੋ ਰਹੀ ਹੈ ਤੂੰ? ਮੈਂ ਅਮਨ ਨੂੰ ਕਹਿਣਾ ਤੈਨੂੰ ਚਾਹ ਬਣਾ ਕੇ ਲਿਆ ਕੇ ਦਿੰਦੀ ਐ, ਠੰਡੀ ਰਹਿ ਮਾੜਾ ਜਿਹਾ।
ਠੰਡੀ ਵਾਲੀ ਕੀ ਗੱਲ ਹੈ, ਤੁਸੀਂ ਤਾਂ ਕਹਿ ਦਿੰਦੇ ਹੋ ਐ ਐ ਨੀ Gogi, ਜਿਹੜਾ ਕੋਈ ਕੱਟਦਾ ਉਸ ਨੂੰ ਪਤਾ ਹੁੰਦਾ ਬਾਈ। ਤੁਸੀਂ ਤਾਂ ਕਹਿਣ ਜਾਣਦੇ ਹੋ ਤੱਤੀ ਠੰਡੀ ਹੋ ਜਾਂਦੀ ਹੈ ਭੈਣੇ, ਐ ਹੋ ਜਾਂਦੀ ਹੈ।
ਲਿਆਉਣਾ ਮੈਂ ਕਹਿਣਾ ਚਾਹ।
ਤੂੰ ਪੁੱਤ ਕੱਲੀ ਨੇ ਕਾਹਨੂੰ ਆਉਣਾ ਸੀ, ਤੂੰ ਬੱਬੀ ਨੂੰ ਲਿਆਉਂਦੀ ਨਾਲ ਹੈ, ਉਹ ਛੱਡ ਜਾਂਦਾ ਤੈਨੂੰ, ਫਿਰ ਮੈਂ ਉਹਦੇ ਨਾਲ ਗੱਲ ਕਰਦੇ ਵੀ ਕੀ ਗੱਲ ਹੈਗੀ। ਤੂੰ ਤੇਰੀ ਮਾਂ ਨੂੰ ਰੋਕ ਨਹੀਂ ਸਕਦਾ, ਕੁਛ ਕਹਿ ਨਹੀਂ ਸਕਦਾ ਹੈ?
ਤੈਂ ਤਾਂ ਕਹਿਤਾ ਬੇਬੇ ਵੀ ਬੱਬੀ ਨੀ ਲਿਆਉਂਦੀ ਨਾਲ, ਜੇ ਬੱਬੀ ਮੇਰੀ ਸੁਣਦਾ ਹੋਵੇ ਮੈਂ ਇੱਥੇ ਕਿਉਂ ਆਵਾਂ? ਮੈਨੂੰ ਕੀ ਲੋੜ ਹੈ ਝੋਲਾ ਚੱਕ ਕੇ ਇੱਥੇ ਆਉਣ ਦੀ? ਬੱਬੀ ਤਾਂ ਮਾਂ ਦੀ ਸੁਣਦਾ ਹੈ।
ਕੋਈ ਨੀ ਪੁੱਤ, ਤੱਤੀ ਨਾ ਹੋ ਤੂੰ ਇੰਨੀ ਹੈ।
ਸਤਿ ਸ਼੍ਰੀ ਅਕਾਲ ਭੈਣੇ।
ਹੁਣ ਗੈਰ ਨਾਲ ਗੱਲ ਕਰ।
ਸਤਿ ਸ੍ਰੀ ਅਕਾਲ।
ਕੀ ਗੱਲ, ਬਿਨਾਂ ਚਾਹ ਪੀਤੀ ਤੱਤੀ ਹੋਈ ਪਈਆਂ, ਕੀ ਗੱਲ ਹੋ ਗਈ?
ਕੋਈ ਨੀ,
ਬੜਾ ਉੱਚੀ ਬੋਲੀ ਜਾਂਦੀ ਐ।
ਤੁਹਾਨੂੰ ਲੱਗਦਾ ਬਾਹਲਾ ਉੱਚੀ ਬੋਲੀ ਜਾਂਦੀ ਆ, ਤੱਤੀ ਹੋਈ ਪਈ ਆ, ਕਦੇ Gogi ਕਹਿੰਦਾ ਕਦੇ ਤੈਂ ਕਹਿਤਾ ਹੈ। ਜਿਹੜਾ ਕੋਈ ਕੱਟਦਾ ਉਸ ਨੂੰ ਪਤਾ ਹੁੰਦਾ। ਤੁਸੀਂ ਬੜਾ ਫੋਨ ਕਰਕੇ ਮੇਰਾ ਪਤਾ ਲੈਣੀ ਹੋ।
ਕੋਈ ਨੀ, ਕੋਈ ਨੀ, ਕੋਈ ਨੀ,
ਮਾਰਦੀ ਐ ਪ੍ਰਧਾਨਗੀ ਘੋਟਦੀ ਐ। ਤੁਹਾਨੂੰ ਸੱਸ ਚੰਗੀ ਮਿਲ ਗਈ ਨਾ, ਤੁਹਾਡੇ ਮਾਂ ਨੂੰ ਯਾਦ ਆਉਂਦੀ ਤਾਂ ਪ੍ਰਧਾਨਗੀ ਘੋਟਦੀ ਹੋ ਤੁਸੀਂ।
ਲੈ ਭੈਣੇ, ਤੂੰ ਤਾਂ ਗਾਲੀ ਪੈ ਗਈ, ਗੱਲ ਪੈਣ ਵਾਲੀ ਤਾਂ ਮੈਂ ਕੋਈ ਗੱਲ ਹੀ ਨਹੀਂ ਕਰੀ।
ਗੱਲ ਨਹੀਂ ਕਰੀ ਤੇ ਗੱਲ ਪੈਣ ਵਾਲੀ, ਤੁਸੀਂ ਤਾਂ ਟੀਚਰਾਂ ਕਰਦੀ ਹੋ, ਹੱਸ ਹੱਸ ਗੱਲਾਂ ਕਰਦੀ ਹੋ ਤੁਸੀਂ।
ਮੈਂ ਤਾਂ ਤਾਂ ਤੈਨੂੰ ਹੱਸ ਕੇ ਬੁਲਾਇਆ ਸੀ ਵੀ ਤੇਰਾ ਮੂਡ ਠੀਕ ਹੋ ਜਾਊਗਾ, ਤੂੰ ਗੁੱਸੇ ਚ ਆਈ ਹੈਗੀ, ਤੂੰ ਤਾਂ ਗਾਲੀ ਪੈ ਗਈ।
ਐ ਨੀ ਮੂੰਹ ਠੀਕ ਹੁੰਦਾ ਮੇਰਾ, ਇਹ ਤਾਂ ਜਿਹੜੇ ਨਾਲ ਬਣਦੀਆਂ ਨੇ ਨਾ, ਉਹੀ ਜਿਹੜਾ ਭੁਗਤਦਾ ਉਸ ਨੂੰ ਪਤਾ ਹੁੰਦਾ ਹੈ।
ਮੈਂ ਸਮਝਦੀ ਹਾਂ ਤੁਹਾਡੀ ਗੱਲ, ਮੈਂ ਤਾਂ ਤਾਂ ਸੀ ਮੈਂ ਕਿਹਾ ਤੁਹਾਨੂੰ ਹੱਸ ਕੇ ਮਿਲੂੰਗੀ ਤਾਂ ਤੁਹਾਡਾ ਮਾੜਾ ਜਿਹਾ ਮੂਡ ਠੀਕ ਹੋਊਗਾ, ਤੁਸੀਂ ਤਾਂ ਗਾਲੀ ਪੈ ਗਏ।
ਹਾਂ, ਗੁੱਸਾ ਤਾਂ ਮੈਨੂੰ ਇੰਨਾ ਹੋਇਆ ਪਿਆ ਮੂਹਰੋਂ, ਆਪਦੇ ਘਰੋਂ ਤਾਂ ਮੈਂ ਇੰਨੀ ਔਖੀ ਹੋ ਕੇ ਆਈ ਆਂ, ਐ ਮੈਂ ਹੱਸ ਕੇ ਗੱਲਾਂ ਕਰਨ ਨਾਲ ਮੇਰਾ ਮੂੰਹ ਠੀਕ ਹੋ ਜਾਊਗਾ?
ਕੋਈ ਨੀ, ਕੋਈ ਨੀ, ਇਹਨਾਂ ਨੂੰ ਕਿਹੜਾ ਤੂੰ ਪਿਆਰੀ ਐ। ਕੋਈ ਨੀ, ਕੋਈ ਨੀ, ਸਹਿਜ ਮਤੇ ਨਾਲ ਗੱਲ ਕਰ ਲੈ, ਕੋਈ ਨੀ, ਇੰਨਾ ਹਰਖ ਨਾ।
ਤੁਸੀਂ ਤਾਂ ਹੱਸ ਹੱਸ ਗੱਲਾਂ ਕਰਨੀਆਂ ਹੀ ਨੇ, ਪਸ਼ੂ ਨੀ ਪਸਾਰਾ ਨੀ ਤੁਹਾਡੇ ਕੋਈ, ਨਿਮੇੜ ਕੇ 10 ਮਿੰਟਾਂ 'ਚ ਮਾਰ ਕੇ ਪੋਚਾ ਬਹਿ ਜਾਂਦੀਆਂ ਵਿਹਲੀਆਂ ਹੋ ਕੇ। ਚੰਗਾ ਮੁੱਲ ਲੈ ਕੇ ਦੁੱਧ ਬੇਬੇ ਸਾਨੂੰ ਰੜਕ ਰੜਕ ਪਿਆਉਂਦੀ ਐ। ਮੈਂ ਨਾਲ ਤਾਂ ਸਾਰਾ ਦਿਨ ਦੇਖਦੀ ਆਂ ਗੋਹਾ, 50 ਪਸ਼ੂ ਬੰਨ ਰੱਖੇ ਨੇ, ਨਾਲੇ ਕੋਈ ਦੁੱਧ ਨੀ ਕਿਉਂ ਨੀ ਮੈਨੂੰ ਮਿਲਦਾ ਖਾਣ ਨੂੰ। ਜਿਹੜੇ ਤਾਨੇ ਮਿਹਣੇ ਝੱਲਦੀਆਂ ਸੱਸ ਦੇ ਉਹ ਵੱਖ, ਤੁਹਾਡੇ ਮਿਹਣੇ ਲੈਣੀ ਆ ਮੈਂ ਸਾਰਾ ਦਿਨ। ਆਖੇ ਪੇਕੇ ਤੇਰੇ ਆਖੇ ਨੀ ਖੜਦੇ, ਕਦੇ ਕੋਈ ਲੋੜ ਹੀ ਨੀ, ਦੀਵਾਲੀ ਨੀ, ਕੋਈ ਗੁੱਗਾ ਨੀ, ਤੀਆਂ ਨੀ।
ਮੈਂ ਤੁਹਾਡੇ ਵੱਡੇ ਘਰ ਨੂੰ ਕੀ ਕਰੂੰਗੀ?
ਉਹ ਵੀਰੇ, ਜਿਹੜੇ ਚਾਰ ਪੈਸੇ ਤੈਨੂੰ ਦੇ ਆਉਂਦੇ ਆ ਵਰਤਣ ਨੂੰ, ਅਸੀਂ ਤਾਂ ਐਂ ਦੇ ਕੇ ਆਉਂਦੇ ਆ ਵੀ ਜੇ ਤੈਨੂੰ ਚੀਜ਼ਾਂ ਦੇ ਕੇ ਆਵਾਂਗੇ ਤਾਂ ਸਾਡਾ ਟੱਬਰ ਖਾ ਜੂਗਾ। ਦੋ ਪੈਸੇ ਨੇ ਤੂੰ ਆਪਦੇ ਮੁੱਠੀ 'ਚ ਰੱਖਦੀ ਆਂ, ਵਰਤ ਲੈਣੀ ਐ। ਅਸੀਂ ਤਾਂ ਐਂ ਕਰਦਾ, ਅਸੀਂ ਤਾਂ ਦਿਆ ਕਰਾਂਗੇ ਦੋ ਪੈਸੇ ਦੀਆਂ ਚੀਜ਼ਾਂ ਦੀਆਂ, ਕਿੱਡੀ ਕੁ ਗੱਲ ਹੈਗੀ। ਉਹ ਤੈਨੂੰ ਖਾਣ ਨੂੰ ਫੇਰ ਨਹੀਂ ਦੇਣਾ ਉਹਨਾਂ ਨੇ।
ਫਿਰ ਬੇਬੇ ਪੈਸੇ ਨਹੀਂ ਉਹ ਦੇਖਦੇ ਵੀ ਇਹਨੂੰ ਪੈਸੇ ਦੇ ਗਏ, ਤੁਸੀਂ ਲੋਹੜੀ ਦੀਵਾਲੀ ਨੂੰ ਦਿਆ ਕਰੋ ਫਿਰ ਚੀਜ਼।
ਫਿਰ ਤਾਂ ਐਂ ਦੇਈ ਜਾਣ ਦੇ ਮਿਹਣੇ ਦੇਈ ਜਾਣ। ਤੈਨੂੰ ਤਾਂ ਪਤਾ ਵੀ ਹਾਂ ਮੇਰੇ ਲੋਹੜੀ ਦੀਵਾਲੀ ਖੜਦੇ ਨੇ, ਮੈਨੂੰ ਚਾਰ ਪੈਸੇ ਦੇ ਕੇ ਜਾਂਦੇ ਨੇ, ਤੈਨੂੰ ਤਾਂ ਪਤਾ ਹੈ, ਉਹਨਾਂ ਨੂੰ ਤਾਂ ਨਹੀਂ ਪਤਾ। ਦੇਈ ਜਾਣਗੇ ਨੇ।
ਸਾਰਾ ਦਿਨ ਉਹਨੂੰ ਤਾਂ ਐ ਮਿਲਣਾ ਚਾਹੀਦਾ ਵੀ ਮੇਰੇ ਮੂੰਹ 'ਚ ਹੱਥ ਰਹੇ।
ਮਾਰ ਨਾ ਰੱਖਣ ਦੇ ਹੱਥ ਉੱਥੇ ਦਾ ਕੋਈ ਡਿੱਕਾ ਨਹੀਂ ਸਾਨੂੰ।
ਹਾਂ,
ਅਸੀਂ ਤਾਂ ਤੇਰੇ ਦੋ ਪੈਸੇ ਨੇਗੇ ਵੀ ਤੂੰ ਏਦਾਂ ਲੋੜ ਮੇ ਵਰਤ ਲੈਣੀ ਹੈ।
ਨਾ ਉਹਨੂੰ ਸਾਰਾ ਦਿਨ ਕੁੱਤ-ਕੁੱਤ ਕਰੀ ਜਾਊਗੀ, ਨਾ ਬੱਬੀ ਕੁਛ ਕਹਿੰਦਾ ਨਾ ਪੁੱਛਦਾ ਵੀ ਕੀ ਗੱਲ ਹੋ ਰਹੀ ਹੈ ਘਰੇ ਕੀ ਨਾ। ਆਪਦਾ ਡਿਊਟੀ ਤੋਂ ਆਉਂਦਾ ਘਰੇ, ਘਰੋਂ ਡਿਊਟੀ ਤੇ, ਕਦੇ ਖੇਤ ਵਗ ਗਿਆ, ਕਦੇ ਕਿਸੇ ਹੋਰ ਖੜ ਗਿਆ, ਬਸ ਆਹ ਕੰਮ ਉਹਦੇ ਨਹੀਂ ਲੋਟ ਆਉਂਦੇ।
ਚੱਲ ਕੋਈ ਨਾ ਭੈਣੇ, ਗੁੱਸਾ ਨਾ ਕਰ, ਮੈਂ ਤਾਂ ਹੱਸਦੀ ਸੀ।
ਜਾਓ ਭਾਈ ਉੱਠੋ, ਨਹੀਂ ਤਾਂ ਕੰਮ ਧੰਦਾ ਕਰੋ, ਨਾ ਰੋਟੀ ਪਾਣੀ ਬਣਾ ਕੇ ਲਿਆਓ ਕੁੜੀ ਵਾਸਤੇ, ਤੜਕੇ ਦੀ ਆਈ ਹੈ ਇਹ, ਭੁੱਖੀ ਮਰਦੀ ਹੈ ਉੱਥੇ ਗੁੱਸੇ 'ਚ ਉਹ ਜਿਵੇਂ ਤੁਰ ਪਈ ਹੋਊਗੀ।
ਠੀਕ ਹੈ ਬੇਬੇ।
ਹਾਂ।
ਦੇਖ ਲੀਆਂ ਬੇਬੇ, ਸਲਾਹਾਂ ਦੇਣ ਲੱਗ ਗਈਆਂ। ਰੋਟੀ ਪਾਣੀ ਤਾਂ ਕਿਸੇ ਨੇ ਕੀ ਪੁੱਛਣਾ ਸੀ ਵੀ ਚੱਲ ਭਾਈ ਭਾਖੀ ਭਖਾਈ ਆਈ ਹੈ ਗੁੱਸੇ 'ਚ ਉੱਥੋਂ, ਰੋਟੀ ਪਾਣੀ ਪੁੱਛ ਲਈਏ ਪਹਿਲਾਂ, ਫੇਰ ਬਹਿ ਕੇ ਗੱਲ ਕਰ ਲਾਂਗੇ। ਪ੍ਰਧਾਨਗੀ ਲੱਗ ਜਾਂਦੀਆਂ ਨੇ ਕਰਨ।
ਕੋਈ ਨਹੀਂ, ਗੁੱਸਾ ਨਾ ਕਰ ਤੂੰ। ਉਹਨਾਂ ਨੂੰ ਐ ਹੋ ਗਿਆ ਵੀ ਇੰਨਾ Rani ਕਿਉਂ ਤੜਫਦੀ ਐ, ਇੰਨਾ ਕਿਉਂ ਗੁੱਸੇ ਹੋ ਕੇ ਆਈ ਐ, ਕੀ ਗੱਲ ਹੋ ਗਈ। ਰੋਟੀ ਪਾਣੀ ਤਾਂ ਉਹ ਪੁੱਛਦੀਆਂ ਨੇ ਪੁੱਤ, ਕੋਈ ਗੱਲ ਨਹੀਂ ਹੈਗੀ। ਇੰਨਾ ਨਾ ਘਬਰਾ, ਉਹਨਾਂ ਤੇ ਵੀ ਨਾ ਘਬਰਾ ਤੂੰ। ਕੋਈ ਨੀ, ਪੁੱਛ ਲੈਣਗੀਆਂ, ਚਾਹ ਪਾਣੀ ਵੀ ਲਿਆਉਣਗੀਆਂ, ਰੋਟੀ ਟੁੱਕ ਵੀ ਲਿਆਉਣਗੀਆਂ, ਚੰਗੀਆਂ ਐ ਕੋਈ ਨਹੀਂ ਹੈਗੀਆਂ ਵੀ ਨਾ ਪੁੱਛਣਗੀਆਂ ਤੈਨੂੰ। ਤੇ ਉਹੀ ਬਸ ਘਬਰਾ ਗਈਆਂ ਵੀ ਛੇਤੀ ਵੀ ਕੀ ਕੀ ਗੱਲ ਹੋ ਗਈ, Rani ਕਿਉਂ ਆ ਕੇ ਤੜਫਣ ਲੱਗ ਗਈ।
ਤੈਨੂੰ ਨਹੀਂ ਪਤਾ ਬੇਬੇ, ਪ੍ਰਧਾਨਗੀ ਕਰਨ ਆਈਆਂ ਸੀ, ਮੇਰੇ ਤੇ ਮਜ਼ਾਕ ਕਰਦੀਆਂ ਸੀ, ਹੋਰ ਇਹ ਆਈਆਂ ਸੀ ਘਬਰਾ ਕੇ।
ਕੋਈ ਨੀ, ਉੱਥੋਂ ਤਾਂ ਘਬਰਾ ਕੇ ਆਈਆਂ ਪੁੱਤ, ਇੱਥੇ ਤਾਂ ਠੰਡੀ ਹੋ ਜਾ। ਕੋਈ ਨੀ, ਕੋਈ ਨੀ, ਸ਼ਾਂਤੀ ਰੱਖ, ਸ਼ਾਂਤੀ, ਕੋਈ ਨੀ।
ਇੱਥੇ ਹੀ ਗਈਆਂ ਮੈਂ ਵੀ, ਪ੍ਰਧਾਨਗੀ ਨਹੀਂ ਇਹਨਾਂ ਦੀ ਚੱਲਣ ਦਿੰਦੀ।
ਕੋਈ ਨੀ, ਫਿਰ ਕੀ ਹੁੰਦਾ ਹੈਗਾ।
ਹਾਂ, ਇਹ ਕੀ ਕਹਿਣਗੀਆਂ ਵੀ ਅਸੀਂ Rani ਦਾ ਮਜ਼ਾਕ ਉਡਾਉਣੇ ਆ ਜਦੋਂ Rani ਦੇ ਨਾਲ ਲੜਾਈ ਹੁੰਦੀ ਹੈ।
ਕੋਈ ਨੀ, ਕੋਈ ਨੀ, ਆਪਾਂ ਫੋਨ ਕਰਦੇ ਆਂ Gogi ਨੂੰ, ਕਹਿੰਦੀ ਆ ਮੈਂ ਵੀ ਫੋਨ ਕਰਕੇ ਪੁੱਛ, ਨਹੀਂ ਤਾਂ ਬੱਬੀ ਨੂੰ ਪੁੱਛੂ ਵੀ ਕੀ ਖੋਟ ਹੈ, ਨਾਲੇ ਫਿਰ ਤੇਰੀ ਸੱਸ ਨੂੰ ਪੁੱਛੂਗਾ ਵੀ ਕੀ ਇਹ ਕੰਮ ਨਹੀਂ ਕਰਦੀ, ਕੀ ਇਹ ਡੋਲਦੀ ਵਿਗਾੜਦੀ ਹੈ ਕਿ ਕਿਤੇ ਖੜਦੀ ਰਹਿੰਦੀ ਹੈ। ਸਾਰਾ ਦਿਨ ਤਾਂ ਧੰਦੇ ਨਹੀਂ ਮੁੱਕਦੇ ਹੈਗੇ, ਤੁਸੀਂ ਅਜੇ ਵੀ ਇਹਦੇ ਨਾਲ ਕਲੇਸ਼ ਰੱਖਦੇ ਹੋ, ਕੀ ਗੱਲ ਹੈਗੀ?
ਨਾ ਨਾ ਬੇਬੇ, ਕੋਈ ਲੋੜ ਨਹੀਂ ਉਹਨਾਂ ਨੂੰ ਫੋਨ ਕਰਕੇ ਪੁੱਛਣ ਦੀ। ਜੋ ਸਾਰਾ ਟੱਬਰ ਆ ਕੇ ਇੱਥੇ ਗਲਤੀ ਮੰਨੂਗਾ ਨਾ, Rani ਤਾਂ ਫੇਰ ਜਾਊਗੀ। ਲੋੜ ਨਹੀਂ ਹੈਗੀ, ਮੈਂ ਤਾਂ ਚੱਕ ਲਈ ਜਾਂਦਾ ਜੁੱਲੀ ਤਪੜਾ, ਮੈਂ ਨੀ ਜਾਂਦੀ ਹੁਣ। ਪੁੱਛ ਲਓ ਫੋਨ ਕਰਕੇ। ਚੰਗਾ ਬੇਬੇ, ਨਹੀਂ ਤਾਂ ਮੈਂ ਕੱਪੜਾ ਲੀੜਾ ਬਦਲ ਲਾਂ ਅੰਦਰ ਜਾ ਕੇ, ਨਾਲੇ ਮੈਂ ਰੋਟੀ ਖਾ ਲੂੰਗੀ ਅੰਦਰ ਹੀ। ਚੰਗਾ
ਚੰਗਾ ਵਗ ਜਾ।
ਕਰਦੀ ਆ ਨਾ ਨੂੰਹਾਂ ਨੂੰ ਜ਼ਿਆਦੇ ਪਿਆਰ, ਕੋਈ ਨਾ ਮੈਨੂੰ ਵੀ Rani ਕਹਿੰਦੇ ਨੇ, ਹੁਣ ਮੈਂ ਪਾਉ ਖਲਿਆਰੇ। ਬਾਹਲੀ ਮੇਰ ਜੀ ਕਰਦੀ ਆ ਨੂੰਹਾਂ ਦੀ।
ਮੈਂ ਚਾਹ ਬਣਾ ਦਾਂ ਪਹਿਲਾਂ, ਫਿਰ ਰੋਟੀ ਵੀ ਬਣਾਉਣੀ ਹੋਊਗੀ ਭੈਣ ਵਾਸਤੇ।
ਹੈਲੋ, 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 ਹਾਂਜੀ ਬੋਲੀ ਜਾਂਦੀ ਆ। ਹੈਲੋ, ਇੱਕ ਮਿੰਟ ਮੈਂ ਬਾਹਰ ਜਾ ਕੇ ਗੱਲ ਕਰਦੀ ਆ, ਇੱਥੇ ਰੇਂਜ ਨਹੀਂ ਆਉਂਦੀ।
ਇਹੀ ਬੋਲਦੀ ਸੀ ਥੋੜਾ ਜਿਹਾ ਜ਼ਿਆਦਾ, ਅੱਜ ਮੈਂ ਦਿਖਾਉਣੀ ਆ ਰੰਗ ਇਹਨੂੰ। ਚਾਹ ਧਰ ਕੇ ਗਈ ਆ, ਮੈਂ ਪਾਉਣੀ ਆ ਚਾਹ ਚ ਨੂੰ, ਇਹਨੂੰ ਫੇਰ ਪਤਾ ਲੱਗੂ। ਸੱਸ ਵੀ ਜ਼ਿਆਦੇ ਪਿਆਰ ਜਿਹਾ ਕਰਦੀ ਹੈ ਇਹਨਾਂ ਦੀ, ਮੇਰੀ ਮੇਰ ਨਹੀਂ ਕਰਦੀ, ਆਪਦੀ ਨੂੰਹਾਂ ਦੀ ਜ਼ਿਆਦੇ ਕਰੂ। ਹੁਣ ਲੱਗੂ ਪਤਾ ਕਾਲੇ ਮੇਲ ਜੋਲ ਵਾਲਿਆਂ ਦਾ ਵੀ Rani ਕੀ ਰੰਗ ਦਿਖਾਉਂਦੀ ਆ।
ਮੰਮੀ ਨਾਲ ਗੱਲ ਵੀ ਹੋ ਗਈ ਤੇ ਮੈਂ ਚਾਹ ਦੇਖਾਂ, ਮੇਰੀ ਤਾਂ ਚਾਹ ਵੀ ਅੱਧ ਵਿਚਾਲੇ ਰਹਿ ਗਈ ਸੀ। ਚਾਹ ਡਿੱਕੀ ਜਾਂਦੀ ਹੋਣੀ ਹੈ, ਚਾਹ ਬਣਾਉਣੀ ਮੰਮੀ ਵਾਸਤੇ। ਲਓ ਭੈਣੇ ਚਾਹ ਪੀ ਲਓ, ਲਓ ਬੀਬੀ ਚਾਹ ਪੀ ਲਓ।
ਬਣੀਆਂ ਨੇ ਚਾਹ ਦੀਆਂ, ਜ਼ਹਿਰ ਵਰਗੀ ਕਰੀ ਪਈ ਐ, ਮੂੰਹ ਦਾ ਵੀ ਸਵਾਦ ਗਲਤਾ। ਪਤਾ ਨਹੀਂ ਕੀ ਪਾਉਂਦੀਆਂ ਨੇ, ਕਿਹੋ ਜਿਹੀ ਬਣਾਉਂਦੀਆਂ ਨੇ ਚਾਹ।
ਕਾਚ ਚਾਚ ਕੀ ਕੀ ਪਤਾ?
ਆਹੋ, ਪੀ ਕੇ ਦੇਖ ਲੈ, ਪਤਾ ਲੱਗ ਜੂ। ਕੀ ਪਤਾ ਮੈਨੂੰ।
ਲੈ ਮੈਂ ਪੀ ਕੇ ਦੇਖਦੀ ਆਂ। ਗੁੜਿਆ ਇੰਨਾ ਨੂਣ ਕਿਉਂ ਪਾਤਾ ਹੈ? ਚਾਹ ਚ ਨੂਣ ਪੈਂਦਾ ਹੁੰਦਾ ਹੈ? ਦਾਲ ਵਾਂਗੂ ਪਾਇਆ ਪਿਆਗਾ ਬਾਖਰੂ। ਹੂੰ ਹੂੰ।
ਤੇਰੀ ਭੋਲੀ ਨੂੰਹ ਦੇ ਕੰਮ ਨੇ, ਇਹਨੂੰ ਪੁੱਛ ਲੈ।
ਐ ਨਾ ਕਰਿਆ ਕਰੋ ਪੁੱਤ, ਦੇਖ ਕੇ ਚਾਹ ਪਾਣੀ ਕਰਿਆ ਕਰੋ।
ਬੇਬੇ ਮੈਂ ਨਹੀਂ ਪਾਇਆ ਹੈਗਾ ਨੂਣ, ਮੈਂ ਰੋਜ਼ ਤਾਂ ਚਾਹ ਬਣਾਉਣੀ ਹੈਗੀ, ਮੈਂ ਨੂਣ ਕਿਉਂ ਪਾਉਂਗੀ ਚਾਹ 'ਚ?
ਫਿਰ ਚਾਹ ਚ ਇਹ ਤਾਂ ਨੂਣ ਪਾਇਆ ਪਿਆ ਹੈ, ਇਹ ਤਾਂ ਇੰਨੀ ਖਾਰੀ ਕਰੀ ਪਈ ਐ।
ਮੈਂ ਨਹੀਂ ਨੂਣ ਪਾਇਆ, ਫਿਰ ਮੈਨੂੰ ਕੀ ਪਤਾ ਨੂਣ ਕਿੱਥੋਂ ਆ ਗਿਆ ਚਾਹ 'ਚ।
ਬਾਖਰੂ ਬਹੁਤ ਮਾੜਾ ਕੰਮ ਕਰਿਆ।
ਕੋਈ ਨਾ ਬੇਬੇ, ਮੈਂ ਹੋਰ ਬਣਾ ਲਿਆਉਣੀ ਆ ਚਾਹ।
ਆਹੋ, ਹੁਣ ਹੋਰ ਰੰਗ ਲਾ ਲਏਂਗੀ, ਬਣਾ ਕੇ ਲਿਆ ਦੂਗੀ ਹੁਣ ਇਹ ਹੋਰ। ਪਹਿਲਾਂ ਫੋਨ ਆ ਗਿਆ, ਹੁਣ ਫੇਰ ਆਜੂ ਕਿਸੇ ਦਾ ਫੋਨ। ਚਾਚ ਤਾਂ ਸੁਰਤੀ ਵੀ ਨਹੀਂ ਹੁੰਦੀ।
ਕੋਈ ਨਾ ਮੈਂ ਹੋਰ ਬਣਾ ਲਿਆਉਣੀ, ਮੇਰੀ ਮੰਮੀ ਦਾ ਫੋਨ ਆ ਗਿਆ ਸੀ ਬੇਬੇ, ਮੈਂ ਉਹ ਸੁਣਨ ਲੱਗ ਗਈ ਸੀਗੀ, ਮੈਂ ਹੋਰ ਬਣਾ ਲਿਆਉਣੀ ਆ।
ਦੇਖ ਲਈ ਬੇਬੇ ਤੇਰੇ ਨੂੰ, ਹਾਂ ਸਬਜ਼ੀ ਪਾਣੀ ਕਿੱਥੋਂ ਬਣਾ ਦੇਣਗੀਆਂ? ਚਾਹ ਤੀ ਰੰਗ ਲਾਤਾ, ਚਾਹ ਵੀ ਨਹੀਂ ਬਣਾਉਣੀ ਆਉਂਦੀ, ਨੂਨ ਠੋਕਿਆ ਪਹਿਲਾਂ, ਫੋਨ ਹੀ ਲੋਟ ਆਉਂਦੇ। ਜੇ ਸੁਰਤੀ ਹੂ ਕੰਮ 'ਚ ਕੰਮ ਫੇਰੀ ਹੂ।
ਨਹੀਂ Rani, ਐ ਤਾਂ ਕਾਨੂੰਨ ਹੈਗੀਆਂ, ਉਹ ਕਿਤੇ ਗਲਤੀ ਹੋ ਗਈ ਹੋਊਗੀ। ਐ ਤਾਂ ਦਾਲ ਪਾਣੀ ਰੋਟੀ ਟੁੱਕ ਵਧੀਆ ਬਣਾਉਂਦੀਆਂ ਨੇ, ਚਾਹ ਪਾਣੀ ਐ ਨਹੀਂ ਕੁਛ ਕਰਦੀਆਂ ਹੈਗੀਆਂ, ਵਧੀਆ ਨੇਗੀਆਂ। ਲੋਕਾਂ ਦੇ ਨੂੰਹਾਂ ਨਾਲੋਂ ਤਾਂ ਹਜੇ ਚੰਗੀ ਹੀ ਨੇਗੀਆਂ।
ਆਹੋ ਬੇਬੇ, ਤੂੰ ਪੋਚੇ ਮਾਰਨ ਨੂੰ ਹੈਗੀ ਤਾਂ ਹੈਗੀ ਆ ਨੂੰਹਾਂ ਦੇ ਪਰਦੇ ਰੱਖਣ ਨੂੰ, ਤੈਨੂੰ ਥੋੜੀ ਜ਼ਿਆਦਾ ਨੂੰਹਾਂ ਦੀ ਮੇਰ ਆਉਂਦੀ ਐ।
ਕੋਈ ਨਹੀਂ, ਇੰਨੀ ਨਾ ਘਬਰਾ, ਤੇਰਾ ਬੀਪੀ ਚੈੱਕ ਕਰਾ ਦਿੰਦੇ ਆਂਗੇ, ਕੋਈ ਗੱਲ ਨਹੀਂ, ਦਵਾਈ ਦੂਈ ਦਵਾ ਦਾਂਗੇ। ਤੂੰ ਇੰਨਾ ਨਾ ਘਬਰਾਇਆ ਕਰ, ਕੁਛ ਨਹੀਂ ਹੁੰਦਾ ਹੈਗਾ। ਤੂੰ Rani ਉੱਥੇ ਘਾਬਰ ਕੇ ਆਈ ਐ, ਤੇਰੇ ਉਹੀ ਗੁੱਸਾ ਚੜਿਆ ਪਿਆ ਹੈਗਾ। ਹਜੇ ਤੂੰ ਸਮਾਈ ਸੋਚ, ਤੈਨੂੰ ਇਹ ਬਹੁਤ ਚੰਗੀਆਂ ਲੱਗਣਗੀਆਂ, ਇਹ ਤਾਂ ਖੰਡ ਵਰਗੀਆਂ ਲੱਗਣਗੀਆਂ ਪੁੱਤ, ਇਹ ਬਹੁਤ ਸਿਆਣੀਆਂ ਨੇ, ਤੂੰ ਘਬਰਾ ਨਾ।
ਅੱਛਾ, ਆ ਬੈਗ Gogi ਦਾ ਲੱਗਦਾ ਮੈਨੂੰ ਤਾਂ, ਉਸੇ ਦੇ ਹੀ ਹੈ, ਜਾਂਦਾ ਹੋਊਗਾ ਕੰਮ ਤੇ। ਦੇਖਾਂ, ਹਾਂ ਉਸੇ ਦੇ ਹੀ ਹੈ। ਇਹ ਤਾਂ ਮੈਂ ਲੁਕੋ ਕੇ ਆਉਂਦੀ ਹਾਂ। ਕਰਦੀ ਆ ਨਾ ਮੈਡਮ ਜੀ ਬਣੀ, ਇਹਦੇ ਤੋਂ ਸਮਾਰ ਕੇ ਫੋਨ ਥੋੜੀ ਦੇਖੀ ਸਹੀ ਬਣਦੀ ਕੀ ਹੈ ਇਹਦੇ ਨਾਲ। ਹੁਣ ਇੱਥੇ ਤਾਂ ਕੋਈ ਨਹੀਂ ਦੇਖਣ ਆਉਂਦਾ ਚੁੱਲ੍ਹੇ ਕੋਲ, ਲੈ ਹੁਣ ਇੱਥੇ ਪਿਆ ਰਹੂਗਾ, ਇੱਥੇ ਕੋਈ ਨਹੀਂ ਦੇਖਣ ਆਉਂਦਾ। ਹੁਣ ਦੇਖੀ ਪੈਂਦੇ ਖਾਉ ਸਾਡੇ ਆਵਣ ਦੇ।
ਕੰਮ ਨਿਬੇੜੇ ਹੀ, ਦਫ਼ਤਰ ਜਾਈਏ, 2 ਘੰਟੇ ਲੱਗਣਗੇ। ਲੈ ਬਈ, ਬੈਗ ਕਿੱਥੇ ਆ ਮੇਰਾ? ਅਮਨ,
ਹਾਂਜੀ,
ਉਹ ਬੈਗ ਕਿੱਥੇ ਮੇਰਾ? ਮੈਂ ਲੇਟ ਹੋਈ ਜਾਂਦਾ, ਮੈਂ ਜਾਣਾ ਹੈਗਾ, ਟਾਈਮ ਹੋਇਆ ਪਿਆ ਦਫ਼ਤਰ ਦਾ।
ਮੈਂ ਇੱਥੇ ਬੈੱਡ ਤੇ ਤਾਂ ਰੱਖਿਆ ਸੀ ਬੈਗ ਤੁਹਾਡਾ, ਧਿਆਨ ਨਾਲ ਦੇਖੋ।
ਉਹ ਇੱਥੇ ਕਿੱਥੇ ਆ ਬੈਗ? ਸਾਰੇ ਕਿਤੇ ਦੇਖ ਲਿਆ ਮੈਂ, ਕਮਰੇ 'ਚ ਕਿਤੇ ਨਹੀਂ ਹੈਗਾ। ਮੈਂ ਲੇਟ ਹੋਈ ਜਾਂਦਾ ਜਾਣਕਣੀ।
ਆਉਣੀ ਆ ਮੈਂ, ਸਾਹਮਣੇ ਪਈ ਚੀਜ਼ ਨਹੀਂ ਦਿਖਦੀ ਇਹਨਾਂ ਨੂੰ ਤਾਂ, ਮੈਂ ਦਿੰਨੀ ਆ ਦੇਖ ਕੇ।
ਲੈ ਦਿਖਾਈ ਕਿੱਥੇ ਬੈਗ ਇੱਥੇ?
ਮੈਂ ਇੱਥੇ ਤਾਂ ਰੱਖਿਆ ਸੀਗਾ ਬੈਗ।
ਮੈਨੂੰ ਕੀ ਪਤਾ, ਮੈਂ ਤਾਂ ਸਾਰੇ ਕਮਰੇ 'ਚ ਦੇਖ ਲਿਆ, ਕਿਤੇ ਨਹੀਂ ਹੈਗਾ।
ਫਿਰ ਹੋਰ ਬੈੱਡ ਖਾ ਕੇ ਬੈਗ ਨੂੰ ਮੈਂ ਇੱਥੇ ਰੱਖ ਕੇ ਗਈ ਬੈਗ, ਮੈਨੂੰ ਪਤਾ ਸੀ ਤੁਸੀਂ ਜਾਣਾ।
ਮੈਨੂੰ ਨਹੀਂ ਪਤਾ ਫਿਰ, ਮੈਂ ਤਾਂ ਸਾਰੇ ਬੈੱਡ ਦੇ ਥੱਲੇ ਦੇਖ ਲਿਆ, ਸਾਰੇ ਕਿਤੇ ਦੇਖ ਲਿਆ। ਮੈਂ ਲੇਟ ਹੋਈ ਜਾਂਦਾ ਗਾ, ਤੈਨੂੰ ਰੋਜ਼ ਦਾ ਤੁਹਾਡਾ ਤਾਂ ਇਹੀ ਕੰਮ ਹੋ ਗਿਆ।
ਮੈਂ ਇੱਥੇ ਰੱਖ ਕੇ ਗਈ ਆ ਬੈਗ ਕੱਢ ਕੇ ਵੀ ਤੁਸੀਂ ਜਾਣਾ, ਮੈਨੂੰ ਕੀ ਪਤਾ ਹੁਣ ਕਿੱਧਰ ਗਿਆ ਬੈਗ।
ਨਾਲੇ 15 ਵਾਰੀ ਤੁਹਾਨੂੰ ਮੈਂ ਇਹ ਗੱਲ ਕਹੀ ਹੈ ਵੀ ਮੇਰੀ ਚੀਜ਼ ਦੇ ਹੱਥ ਨਾਲ ਲਾਇਆ ਕਰੋ।
ਮੈਂ ਇੱਥੇ ਹੀ ਰੱਖਿਆ ਸੀ ਬੈਗ।
ਫਿਰ ਹੁਣ ਕਿੱਥੋਂ ਦੇ ਭਾਲ ਕੇ ਕਿੱਥੇ ਬੈਗ?
ਮੈਂ ਭਾਲਦੀ ਆ, ਕੋਈ ਨਾ। ਇੱਥੇ ਵੀ ਨਹੀਂ ਹੈਗਾ ਬੈਗ, ਮੇਰੇ ਤਾਂ ਗਾਲਾਂ ਪੈਣਗੀਆਂ। ਮੈਂ ਬੈੱਡ ਤੇ ਰੱਖਿਆ ਸੀ, ਪਤਾ ਨਹੀਂ ਹੁਣ ਕਿੱਧਰ ਹੋਈ।
ਹੈਂ, ਆ ਬੈਗ ਇੱਥੇ ਕਿਉਂ ਪਿਆ ਗਾ? ਦੇਖਾਂ ਭਲਾ ਇਹ ਕਿਵੇਂ। ਇਹ ਤਾਂ Gogi ਦਾ ਬੈਗ ਹੈਗਾ, ਫੜਾ ਕੇ ਆਉਣੀ ਆ ਅੰਦਰ।
ਮੈਨੂੰ ਤਾਂ ਕਿਤੇ ਨਹੀਂ ਲੱਭਦਾ ਬੈਗ, ਮੈਂ ਤਾਂ ਸਾਰੇ ਘਰ 'ਚ ਦੇਖ ਲਿਆ, ਮੈਂ ਤਾਂ ਇੱਥੇ ਰੱਖਿਆ ਸੀ।
ਪਤਾ ਨਹੀਂ ਕੀ
ਪਤਾ ਕਿੰਨੇ ਜ਼ਰੂਰੀ ਕਾਗਜ਼ ਸੀ ਇਹ 'ਚ।
ਕੀ ਹੋ ਰਿਹਾ?
ਮੈਨੂੰ ਪਤਾ ਸੀ ਤਾਂ ਕੱਢ ਕੇ
ਕਾਹਦੇ ਪਿੱਛੇ ਲੜਾਈ ਕਰੀ ਜਾਂਦੇ ਤੁਸੀਂ?
ਆਹ ਦੀ ਬੈਗ ਆ ਲਈ ਹੁੰਦੀ ਆ ਲਿਆ।
ਇਹ ਤਾਂ ਮਗਰ ਪਿਆ ਸੀਗਾ ਚੁੱਲ੍ਹੇ ਕੋਲੇ।
ਉੱਥੇ ਕਿਹਨੇ ਰੱਖਤਾ ਇਹ? ਮੈਂ ਤਾਂ ਇੱਥੇ ਰੱਖ ਕੇ ਗਈ ਸੀ।
ਪਤਾ ਨਹੀਂ, ਮੈਂ ਤਾਂ ਉੱਥੇ ਚੱਕ ਕੇ ਲਿਆਈ ਆਂਗੀ। ਤੁਸੀਂ ਰੋਜ਼ ਲੜੀ ਜਾਂਦੇ ਹੋ ਬਿਨਾਂ ਗੱਲ ਤੋਂ।
ਕਮਰੇ 'ਚ ਕਿਵੇਂ ਵਗ ਗਿਆ ਬੈਗ ਬਾਹਰ?
ਫਿਰ ਮੈਨੂੰ ਕੀ ਪਤਾ, ਮੈਂ ਥੋੜੀ ਨਾ ਧਰ ਕੇ ਆਈ ਆ ਬੈਗ। ਪਤਾ ਨਹੀਂ ਅੱਜ ਕੱਲ ਤਾਂ ਕੀ ਹੋਈ ਜਾਂਦਾ।
ਬੇਬੇ ਨੇ ਜਾਣਾ, ਮੈਂ ਬੇਬੇ ਦਾ ਸੂਟ ਪ੍ਰੈਸ ਕਰਕੇ ਰੱਖ ਦਿਆਂ, ਫੇਰ ਕੋਈ ਹੋਰ ਕੰਮ ਕਰੂੰਗੀ। ਇੱਥੇ ਹੀ ਰੱਖ ਦਿੰਦੀ ਹਾਂ ਪ੍ਰੈਸ ਕਰਕੇ।
ਅੱਛਾ, ਪ੍ਰੈਸ ਕਰੀ ਜਾਂਦੀ ਹੈ, ਕੋਈ ਨਾ ਕਰ ਲੈਂਦੇ ਪ੍ਰੈਸ, ਇਹਨੂੰ ਮੈਂ ਕਰਦੀ ਹਾਂ ਸਾਫ, ਦੇਖੀ ਸਹੀ ਨਾਲ ਬਣਦੀ ਕੀ ਹੈ।
ਚਲ ਕੱਪੜੇ ਪ੍ਰੈਸ ਹੋ ਗਏ, ਹੁਣ ਮੈਂ ਹੋਰ ਕੰਮ ਕਰਾਂ ਕੋਈ। ਚਲ।
ਕਰ ਲਈ ਪ੍ਰੈਸ ਹਨਾ, ਬਾਕੀ ਕਰਕੇ ਪ੍ਰੈਸ ਨੂੰ ਦੇਖਦੇ ਹਾਂ। ਇਹ ਮੈਂ ਚਕਾਉਂਦੀ ਹਾਂ ਛਾਲਾਂ, ਦੇਖੀ ਸਹੀ ਨਾਲ ਕੀ ਬਣਦੀ ਹੈ। ਕਰਕੇ ਧਰ ਕੇ ਗਈ ਪ੍ਰੈਸ ਮੌਜ ਨਾਲ। ਲੈ, ਉਹ ਕੀ ਕਰੀ ਜਾਂਦੀ ਹੈ ਹਨਾ, ਬੇਬੇ ਦੇ ਕੱਪੜੇ ਪ੍ਰੈਸ ਕੀਤੇ, ਖਲਾਰਾ ਪਾਤਾ, ਮੈਂ ਵੀਡੀਓ ਬਣਾਉਣੀ ਹੈ।
ਉਰੇ ਆ ਮਨਾ, ਉਰੇ ਆ।
ਹਾਂ ਬੇਬੇ, ਆਉਣੀ ਆ।
ਮੇਰੇ ਕੱਪੜੇ ਲੈ ਕੇ ਦੇ, ਮੈਂ ਨਹਾਉਣਾ ਹੈਗਾ।
ਹਾਂ, ਮੈਂ ਪ੍ਰੈਸ ਕੀਤੇ ਪਏ ਨੇ, ਲੈ ਕੇ ਦਿੰਨੀ ਆ।
ਲੈ।
ਕੱਪੜੇ ਕਿੱਧਰ ਗਏ ਇੱਥੋਂ? ਉਹ ਕਿਹਨੇ ਖਿਲਾਰ ਤੇ ਕੱਪੜੇ? ਮੈਂ ਤਾਂ ਪ੍ਰੈਸ ਕਰਕੇ ਗਈ ਸੀ ਇਹਨਾਂ ਨੂੰ। ਇਹ ਐ ਕਿਹਨੇ ਸੁੱਟ ਤੇ ਚੱਕ ਕੇ? ਲੱਗਦਾ ਦੁਬਾਰੇ ਕਰਕੇ ਦੇਣੇ ਪੈਣਗੇ। ਚਲ ਬੇਬੇ ਨੂੰ ਦੱਸ ਕੇ ਆਉਣੀ ਆ ਪਹਿਲਾਂ। ਬੇਬੇ, 2 ਮਿੰਟ ਰੁਕ ਜਾ, ਮੈਂ ਦੁਬਾਰੇ ਕਰਕੇ ਦਿੰਨੀ ਆ ਕੱਪੜੇ ਪ੍ਰੈਸ। ਮੈਂ ਕੀਤੇ ਸੀ ਤਾਂ ਖਿਲਾਰੇ ਪਏ ਨੇ।
ਕੁੜੇ ਉਹਨਾਂ ਦਾ ਫੋਨ ਆਇਆ ਸੀਗਾ, ਉਹ ਤਾਂ ਆਉਣ ਵਾਲੇ ਨੇਗੇ, ਮੈਂ ਕਦੋਂ ਚੜੂ ਉਹਨਾਂ ਨਾਲ?
ਬਸ ਮੈਂ ਹੁਣੀ 2 ਮਿੰਟਾਂ ਚ ਕਰ ਦਿੰਨੀ ਹੈਗੀ। ਬਸ ਉਹ ਮੈਂ ਕਰਤੇ ਸੀ ਪਹਿਲਾਂ, ਖਿਲਾਰਤੇ ਕਿਸੇ ਨੇ, ਮੈਨੂੰ ਕੀ ਪਤਾ ਕਿਹਨੇ ਖਿਲਾਰਤੇ।
ਕਿਹੜੇ ਕਰੇ ਹੋਣੇ ਬੇਬੇ ਕੱਪੜੇ ਪ੍ਰੈਸ? ਪਹਿਲਾਂ ਚਾਹ ਚ ਨੂਨ ਪਾ ਕੇ ਕਹਿਤਾ, ਮੈਂ ਤਾਂ ਪਾਇਆ ਨਹੀਂ ਹੈਗਾ, ਉਹੀ ਮਾਰਦੀ ਆ ਫੜ ਗਈ ਹੋਊਗੀ, ਉੱਥੇ ਫੋਨ ਆ ਗਿਆ ਹੋਊਗਾ ਕਿਸੇ ਦਾ, ਮਾਂ ਭੈਣ ਦਾ।
ਮੈਂ ਕੀਤੇ ਸੀਗੇ ਬੇਬੇ, ਮੈਂ ਕਰਕੇ ਰੱਖੇ ਨੇ। ਹੁਣ ਮੈਂ ਝੂਠ ਥੋੜੀ ਬੋਲਦੀ ਆ, ਮੈਂ ਕਰਕੇ ਰੱਖੇ ਨੇ ਕੱਪੜੇ ਪ੍ਰੈਸ।
ਕੰਮ 'ਚ ਕਿਹੜੀ ਸੁਰਤੀ ਐ? ਜਦੋਂ ਫੋਨ ਆਇਆ ਨਾ, ਕਦੇ ਭੈਣ ਦਾ ਆ ਗਿਆ, ਕਦੇ ਮਾਂ ਦਾ ਆ ਗਿਆ, ਕਦੇ ਕਿਸੇ ਦਾ ਹੋਰ ਆ ਗਿਆ, ਸਹੇਲੀ ਦਾ, ਫੋਨ ਤੇ ਲੱਗ ਜਾਂਦੇ ਆ, ਉੱਥੇ ਰੱਖ ਹੋਣਗੇ।
ਹੋਰ ਕੌਣ ਕੰਮ ਕਰਦਾ ਸਾਰਾ ਦਿਨ? ਮੈਂ ਕਰਕੇ ਰੱਖੇ ਨੇ ਕੱਪੜੇ ਪ੍ਰੈਸ। ਹੁਣ ਮੈਂ ਭੁੱਲ ਵੀ ਗਈ ਛੇਤੀ ਕੱਪੜੇ ਪ੍ਰੈਸ ਕਰਕੇ। ਮੈਂ ਕਰਕੇ ਰੱਖੇ ਨੇ ਕੱਪੜੇ ਪ੍ਰੈਸ।
ਹੁਣ ਤੂੰ ਤਾਂ ਕਹਿੰਦੀ ਗੁੱਤ ਮੁੱਤ ਕਰੇ ਪਏ ਨੇ, ਫਿਰ ਉਹ ਕਿਹਨੇ ਕਰਤੇ?
ਮੈਨੂੰ ਕੀ ਪਤਾ ਕਿਹਨੇ ਕਰਤੇ, ਮੈਂ ਤਾਂ ਕਰਕੇ ਰੱਖੇ ਨੇ ਨਾ ਕੱਪੜੇ ਪ੍ਰੈਸ।
ਫਿਰ ਭਾਈ ਤੇਰੀ ਜਠਾਣੀ ਨੇ ਕਰੇ ਹੋਣਗੇ।
ਉਹ ਨਹੀਂ ਕਰ ਸਕਦੇ, ਉਹ ਕਿਉਂ ਕਰਨਗੇ? ਉਹਨਾਂ ਦੇ ਵੀ ਤਾਂ ਨਾਲ ਹੀ ਕੀਤੇ ਸੀ।
ਆ ਗਈ ਤੇਰੀ ਜਠਾਣੀ, ਪੁੱਛ ਲੈ।
ਕੀ ਹੋ ਗਿਆ?
ਤੁਸੀਂ ਖਿਲਾਰੇ ਨੇ ਕੱਪੜੇ? ਮੈਂ ਪ੍ਰੈਸ ਕਰਕੇ ਰੱਖੇ ਸੀ ਬੇਬੇ ਦੇ।
ਨਾ, ਮੈਂ ਤਾਂ ਕੋਈ ਖਿਲਾਰੇ ਨਹੀਂ।
ਪਰ ਇਹ ਕਹਿੰਦੇ ਤੇਰੀ ਜਠਾਣੀ ਨੇ ਖਿਲਾਰੇ ਨੇ।
ਇਹਨਾਂ ਨਹੀਂ ਖਿਲਾਰੇ ਹੋਣੇ।
ਮੈਂ ਕੋਈ ਨਹੀਂ ਖਿਲਾਰੇ, ਮੈਂ ਕਿਉਂ ਖਿਲਾਰੂੰਗੀ? ਮੈਨੂੰ ਕੀ ਲੋੜ ਹੈ ਖਿਲਾਰਨ ਦੀ?
ਅੱਛਾ, ਤੁਸੀਂ ਖਿਲਾਰੇ ਨਹੀਂ ਕੱਪੜੇ?
ਮੈਂ ਕਦੋਂ ਖਿਲਾਰਤੇ? ਮੈਨੂੰ ਕੀ ਲੋੜ ਹੈ ਖਿਲਾਰਨ ਦੀ? ਵੀ ਜੇ ਮੇਰੀ ਮਾਂ ਦੇ ਕੱਪੜੇ ਪ੍ਰੈਸ ਹੋ ਕੇ ਇਹਨੂੰ ਉਹ ਹੁੰਦੇ ਨੇ ਤਾਂ ਮੈਂ ਕੱਪੜੇ ਖਿਲਾਰੂੰਗੀ।
ਫਿਰ ਹੁਣ ਤੁਹਾਨੂੰ ਜਮਾ ਸਬੂਤ ਦੇਵਾਂ ਖਿਲਾਰਨ ਦਾ ਵੀ ਤੁਸੀਂ ਖਿਲਾਰੇ?
ਤੇਰੇ ਕੋਲ ਕੀ ਸਬੂਤ ਹੈ?
ਹੈਗਾ ਮੇਰੇ ਕੋਲੇ, ਆਹ ਦੇਖ, ਆਹ ਦਿਖਾਵਾਂ, ਆਹ ਦੇ ਵੀਡੀਓ ਬਣਾਈ ਮੈਂ। ਤੁਸੀਂ ਖਿਲਾਰੇ ਨੇ ਕੱਪੜੇ, ਹੋਰ ਕਿਹਨੇ ਖਿਲਾਰੇ ਨੇ?
ਕਿੱਥੋਂ? ਮੈਂ ਤਾਂ ਉੱਥੋਂ ਹੋਰ ਕੱਪੜੇ ਚੱਕਦੀ ਸੀ, ਆਪਦੇ ਕੱਪੜੇ ਪਏ ਸੀ ਉੱਥੇ।
ਨਾ ਹੁਣ ਤਾਂ ਤੁਸੀਂ ਜਾਣ ਕੇ ਕਹਿੰਦੇ ਹੋ, ਚਲਾਕੀ ਖੇਡਦੇ ਹੋ ਸਾਡੇ ਨਾਲ।
ਹਾਂ।
ਕਿਹਨੇ ਕੱਪੜੇ ਖਿਲਾਰੇ ਨੇਗੇ?
ਕੁੜੇ ਵੀਡੀਓ 'ਚ ਦੇਖੀ ਤੁਸੀਂ, ਤੂੰ ਹੀ ਦਿਸੀ ਜਾਂਦੀ ਐ ਕੱਪੜੇ ਖਲਿਆਰਦੀ। ਤੂੰ ਇਹਨਾਂ 'ਚ ਕਿਉਂ ਫਰਕ ਪਾਉਣੀ ਐ ਦਰਾਣੇ ਜਠਾਣੇ 'ਚ?
ਬੇਬੇ, ਜਿੱਦੇ ਦੇ ਇਹ ਆਏ ਨੇ ਨਾ, ਉਦੋਂ ਦੇ ਆਪਣੇ ਘਰੇ ਰੌਲਾ ਪਈ ਜਾਂਦਾਗਾ। ਇਹ ਸਾਡੇ 'ਚ ਫਰਕ ਪਵਾਉਣ ਤੇ ਤੁਲੇ ਹੋਏ ਨੇਗੇ। ਉਹਦੇ ਤੇ ਹੀ ਸਾਰਾ ਕੁਝ ਹੋਈ ਜਾਂਦਾਗਾ। ਕਦੇ ਚਾਹ 'ਚ ਨੂਣ ਪੈ ਜਾਂਦਾ ਹੈ, ਕਦੇ ਉਹਨਾਂ ਦਾ ਬੈਗ ਗਵਾਚ ਜਾਂਦਾ ਹੈ, ਅੱਜ ਕੱਪੜੇ ਖਿਲਾਰਤੇ। ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਨੂੰ ਤਾਂ ਲੱਗਦਾ ਇਹਨਾਂ 'ਚ ਕਸੂਰ ਆ ਸਾਰਾ, ਇਹਨਾਂ ਦੀ ਸੱਸ 'ਚ ਨਹੀਂ ਕਸੂਰ ਹੈਗਾ।
ਹਾਂ ਬੇਬੇ, ਨਾ ਤਾਂ ਬੱਬੀ 'ਚ ਕਸੂਰ ਹੈ, ਨਾ ਇਹ Rani ਦੀ ਸੱਸ 'ਚ ਕਸੂਰ ਹੈ, Rani 'ਚ ਹੀ ਕਸੂਰ ਹੈ। ਇਹੀ ਮਾੜੀ ਹੈਗੀ, ਇਹੀ ਨਹੀਂ ਕੱਢਦੀ ਉੱਥੇ।
ਤੁਸੀਂ ਹੁਣ ਮੈਨੂੰ ਦੱਸੋਗੀਆਂ ਵੀ ਮੇਰੇ ਘਰੇ ਮੈਂ ਕਿਵੇਂ ਰਹਿਣਾ ਹੈ? ਵੱਡੇ ਤਰੀਕੇ ਦੱਸਣ ਵਾਲੀਆਂ ਆਈਆਂ ਨੇ, ਕਸੂਰ ਹੈ ਕਿ ਉੱਥੇ Rani 'ਚ।
ਹਜੇ ਨਹੀਂ ਹਟਦੇ ਤੂੰ ਹੈ? ਤੈਨੂੰ
ਨਹੀਂ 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 ਬੇਬੇ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਬਸ ਬੇਬੇ, ਬਸ ਰਹਿਣ ਦੇ, ਕੋਈ ਨਾ,
ਲੈ ਹੁਣ ਮੈਂ ਕੀ ਕਰਤਾ ਬੇਬੇ?
ਕੋਈ ਨਾ, ਬਸ ਘਰ ਦੀ ਧੀ ਹੈਗੀ ਹੈ।
ਕੋਈ ਨਾ, ਆਪਾਂ ਇਹਨੂੰ ਸਮਝਾਵਾਂਗੇ, ਕੋਈ ਨਾ।
ਉੱਥੇ ਕੱਪੜੇ ਚੱਕਦੀ ਸੀ, ਇਹਨਾਂ ਨੂੰ ਐ ਹੋ ਗਿਆ ਵੀ ਇਹਨੇ ਇਕੱਠੇ ਕਰੇ ਨੇ ਕੱਪੜੇ।
ਚੱਲ ਛੱਡ ਕੇ ਆਵਾਂ, ਚੱਲ ਛੱਡ ਕੇ ਆਵਾਂ, ਚੱਲ ਤੂੰ ਚੱਕ ਬੈਗ ਆਪਦਾ, ਚੱਲ
ਇਹ ਸਾਰਾ ਦਿਨ ਕੈਮਰਾ ਲੈ ਕੇ ਸਾਰਾ ਦਿਨ ਫੋਨ ਹੱਥ 'ਚ ਰਹਿੰਦਾ, ਦੇਖਣ ਲੱਗ ਗਈ, ਉੱਥੇ ਵੀਡੀਓ ਬਣਾਉਣ ਲੱਗ ਗਈ।
ਲੈ ਕੁੜੀਓ ਬੈਗ ਚੱਕ ਕੇ ਨਾ, ਮੈਂ ਛੱਡ ਕੇ ਆਈ ਹਾਂ। ਨਹੀਂ ਮੈਂ ਪਤਾ ਸੁੱਤਾ ਲਊਂਗੀ ਵੀ ਉੱਥੇ ਇਹ ਚ ਕਸੂਰ ਹੈ ਕਿ ਉਹਨਾਂ ਚ ਕਸੂਰ ਹੈ। ਜਾ ਲੈ ਚੱਕ ਕੇ,
ਠੀਕ ਹੈ ਬੇਬੇ, ਆ ਲਓ ਬੇਬੇ।
ਲੈ ਫੜਾ।
ਇੱਧਰ ਫੜਾ ਮੈਨੂੰ, ਫੜਾ ਬੇਬੇ ਨੂੰ, ਵਗ ਜੂੰ ਮੈਂ ਆਪੀ, ਬੈਠੀ ਰਹਿ। ਵੱਡੀ ਨੂੰਹ ਵਾਲੀ ਆਈ ਐ।
ਮੈਂ ਛੱਡਣੀ ਆ, ਵਗ ਜਾਣੀ ਆ, ਵਗ ਜਾ ਚੰਗਾ। ਮੇਰੀ ਵੀ ਰੋਟੀ ਮਾਰਤੀ ਤੀ ਜਿੱਦਣ ਦੀ ਆਈ ਆ, ਕਲੇਸ਼ ਹੀ ਕਲੇਸ਼।
ਜਾਨੀ ਆ ਮੈਂ ਵੱਡੀਆਂ ਨੂੰਹਾਂ ਵਾਲੀ, ਕੰਮ ਤਾਂ ਧੀ ਆਊਗੀ ਫਿਰ ਵੀ ਦੁੱਖ ਸੁੱਖ ਸੁਣਨ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਦੇਖ ਹੀ ਲਈ ਹੋਣੀ ਤੇ ਹੁਣ ਵਾਰੀ ਹੈ ਜਿਹੜੇ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਆ, ਉਹਨਾਂ ਦੇ ਨਾਂ ਬੋਲਣ ਦੀ।
ਮਨਜੋਤ ਕੌਰ ਭੱਠਲ, ਗੱਗੀ ਡਾਕਟਰ ਬੁਰਜ ਭਲਈ, ਸੁਖਦੀਪ ਗਿੱਲ, ਮਾਨਵ ਮੋਗਾ, ਹਰਦੇਵ ਸਿੰਘ ਦੋਦਾ, ਦਲਜੀਤ ਸਰਪੰਚ ਪੰਧੇਰ, ਰੂਪੀ ਪਟਿਆਲਾ, ਜਸਕਮਲ ਰਾਮਪੁਰਾ, ਦਲਜੀਤ USA, Preet Sandhu Bathinda, Jagtar Canada, Jaggi Spain, Mani America, Gurpreet Australia. ਇਹ ਵੀ ਸਾਨੂੰ ਬਹੁਤ ਸਹਿਯੋਗ ਹੈ। ਬੰਟੀ ਵੀ ਸਾਡਾ ਸਾਡੇ ਪਿੰਡੋਂ ਹੀ ਆ ਬੱਪੀਆਣੇ ਤੋਂ, ਉਹ ਵੀ ਸਾਨੂੰ ਬਹੁਤ ਸਹਿਯੋਗ ਕਰ ਰਿਹਾ। ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।